ਮੈਨੂੰ ਕਿਸੇ ਤੋਂ ਕੋਈ ਗੁੱਸਾ ਨਹੀਂ ਹੈ ਜੀ ਮੈਂ ਨਗਰ ਦਾ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਅੱਜ ਮੈਂ ਖੁਸ਼ ਹਾਂ ਜੀ ਸਾਰਾ ਨਗਰ ਸਾਡਾ ਖੁਸ਼ ਹੈ ਜੀ ਕੀ ਫੋਜੀ ਵਿਸ਼ਵਾਸ ਨੂੰ ਬਸਵਾਤ ਕੋਉਣੇ ਆ ਜੀ ਪਿੰਡ ਦਾ ਕੰਮ ਕਰਾਂਗੇ ਕਰਾਂਗੇ ਕੰਮ ਸਾਰੇ ਕਰਾਂਗੇ ਗਰਾਊਂਡ ਬਣਾਵਾਂਗੇ ਜੋ ਕੰਮ ਪਿੰਡ ਦੇ ਕਰਨ ਵਾਲੇ ਨੇ ਅਸੀਂ ਕਰਾਂਗੇ ਕੀ ਕਹਿੰਦੇ ਹਾਂ ਸੀ ਕੰਮ ਸਾਰੇ ਕਰਾਂਗੇ ਜਿਹੜੇ ਰੁਕੇ ਹੋਏ ਨੇ ਜੀ ਬਹੁਤ ਧੰਨਵਾਦ ਕਰਨ ਪਿੰਡ ਦਾ ਧੰਨਵਾਦ ਕਰਦਾ ਹਾਂ ਪਿੰਡ ਦਾ ਸਾਰੇ ਧੰਨ ਧੰਨਵਾਦ ਜੀ ਸਾਰੇ ਪਿੰਡ ਦਾ ਜੀ ਜਿਹਨੇ ਸਾਨੂੰ ਸਾਥ ਦਿੱਤਾ ਜੀ ਹਾਂ ਜੀ ਮੈਂ ਨਗਰ ਦਾ ਧੰਨਵਾਦ ਕਰਦਾ ਜੀ ਬਹੁਤ ਬਹੁਤ ਧੰਨਵਾਦ ਕਰ ਰਿਹਾ ਜੀ ਕਿਰੇ ਸਾਰੇ ਨਗਰ ਦੇ ਵੋਟਾਂ ਪਾ ਕੇ ਮੈਨੂੰ ਇਹ ਮੌਕਾ ਦਿੱਤਾ ਜੀ ਨਗਰ ਦੀ ਸੇਵਾ ਕਰਾਂਗੇ ਜੀ ਕਿੰਨੇ ਵੋਟਾਂ ਜਿੱਤੋ ਜੀ ਇਹ ਤੁਸੀ ਮਾਜੀ ਸੁਣਾ ਕਹਿੰਦੇ ਬਹੁਤ ਵਧੀਆ ਹੋਇਆ ਕਿੰਨੀਆਂ ਵੀ ਜਿੱਤਿਆ ਦਿੱਤਾ ਦਿੱਤਾ ਜੀ ਬਹੁਤ ਵਧੀਆ ਹਾਂ ਜੀ ਬਹੁਤ ਧੰਨਵਾਦ ਸਾਰੇ ਨਗਰ ਦਾ ਜੀ ો ને વોટા ટ્રક્ટરનું પઈન ત્રણસો ચ્યાસી વોટા વોલ્ટું પૂરું તેર કેસ હોઈને એક વોટર વોટ